ਆਹ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਵੀਹ ਦਿਨਾਂ ਦੀ ਬੱਚੀ ਹੈ ਜਿਹੜੀ ਐਡਮਿਟ ਕੀਤੀ ਵੀ ਹੈ। ਮਸਲਾ ਹੈਗਾ ਗਾ ਜੀ ਬਰਨਾਲਾ ਦਾ, ਥਾਣਾ ਸਿਟੀ ਟੂ ਦੇ ਅੱਗੇ ਜਿਹੜਾ ਧਰਨਾ ਚੱਲ ਰਿਹਾ ਹੈ, ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜਥੇਬੰਦੀ ਹੈ, ਉਹਨਾਂ ਵੱਲੋਂ ਇੱਕ ਪਰਿਵਾਰ ਦਾ ਸਾਥ ਦਿੱਤਾ ਜਾ ਰਿਹਾ ਹੈ ਤੇ ਕੱਲ੍ਹ ਦੀ ਐਡਮਿਟ ਹੈ। ਮਾਤਾ ਸਾਡੇ ਨਾਲ। ਮਾਤਾ, ਕੱਲ੍ਹ ਐਡਮਿਟ ਕੀਤੀ ਹੈ ਗੁੜੀਆ?
ਹਾਂਜੀ, ਸਾਢੇ ਸੱਤ ਵਜੇ ਸ਼ਾਮ ਨੂੰ ਐਡਮਿਟ ਕੀਤੀ।
ਸ਼ਾਮ ਨੂੰ ਸਾਢੇ ਸੱਤ ਵਜੇ।
ਹਾਂਜੀ।
ਕੀ ਕਾਰਨ ਬਣਿਆ ਐਡਮਿਟ ਕਰਨ ਦਾ?
ਇਹ ਜੀ ਬੱਚੇ ਦਾ ਸ਼ੂਗਰ ਲੋ ਸੀਗਾ, ਬੱਚਾ ਜ਼ਿਆਦਾ ਸੀਰੀਅਸ ਸੀ।
ਹੂੰ
ਫੀਡ ਬੱਚੇ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਸੱਤ ਵਜੇ ਤੱਕ ਨਹੀਂ ਮਿਲੀ।
ਜਦੋਂ ਸਵੇਰੇ ਕੱਲ੍ਹ ਤੁਹਾਨੂੰ ਚੱਕਿਆ ਗਿਆ, ਕਿੰਨੇ ਵਜੇ ਚੱਕਿਆ ਗਿਆ?
ਸਾਨੂੰ ਤਕਰੀਬਨ ਸੱਤ ਪੌਣੇ ਸੱਤ ਵਜੇ ਚੱਕਿਆ ਗਿਆ ਜੀ।
ਕੌਣ ਕੌਣ ਪਰਿਵਾਰ ਦੇ ਨਾਲ, ਗੁੜੀਆ ਵੀ ਸੀਗੀ?
ਗੁੜੀਆ ਸੀ, ਮੇਰੀ ਨੂੰਹ ਸੀ, ਮੇਰਾ ਵੱਡਾ ਬੇਟਾ ਸੀ, ਮੈਂ ਸੀ।
ਇਹ ਕਿੰਨੇ ਦਿਨਾਂ ਦੀ ਹੈ ਜੀ ਗੁੜੀਆ?
ਇਹ ਅੱਜ ਪੱਚੀ ਦਿਨ ਦੀ ਹੈ ਜੀ।
ਤੇ ਕਿੰਨੇ ਟਾਈਮ ਬਾਅਦ ਜਿਹੜੀ ਮਤਲਬ ਫੀਡ ਮਿਲੀ ਹੈ ਇਹਨੂੰ, ਉਦੋਂ ਬਾਅਦ ਫੀਡ ਦਿੱਤੀ ਹੈ ਜਦੋਂ ਚੱਕੇ ਗਏ ਸੀ?
ਇਹਨੂੰ ਸਵੇਰੇ ਜੀ ਛੇ ਵਜੇ ਤੋਂ ਸ਼ਾਮ ਦੇ ਅੱਠ ਵਜੇ ਮਿਲੀ ਹੈ। ਸਵੇਰੇ ਛੇ ਵਜੇ ਦੀ ਫੀਡ ਦਿੱਤੀ, ਸ਼ਾਮ ਨੂੰ ਅੱਠ ਵਜੇ ਮਿਲੀ ਹੈ।
ਅੱਛਾ, ਸ਼ਾਮ ਨੂੰ ਅੱਠ ਵਜੇ ਮਿਲੀ ਹੈ, ਜਿਹੜੀ ਸਵੇਰ ਤੋਂ ਬਾਅਦ ਜਾਂ ਸਾਰਾ ਦਿਨ ਫੀਡ ਮਿਲੀ ਨਹੀਂ?
ਮਿਲੀ ਨਹੀਂ ਜੀ, ਅਸੀਂ ਦੋ ਦੋ ਘੰਟਿਆਂ ਬਾਅਦ ਦਿੰਦੇ ਸੀ। ਪਹਿਲਾਂ ਸਾਨੂੰ ਸਵੇਰੇ ਚੱਕਿਆ, ਪਹਿਲਾਂ ਇੱਕ ਦਿਨ ਸ਼ਾਮ ਨੂੰ ਸਾਢੇ ਦਸ ਵਜੇ ਐਸ ਐਚ ਓ ਦੋ ਗੱਡੀਆਂ ਭਰ ਕੇ ਲੈ ਕੇ ਆਇਆ।
ਹੂੰ
ਉਦੋਂ ਬੱਚੇ ਨੂੰ ਮੈਂ ਫੀਡ ਦਿੰਦੀ ਸੀ ਸਾਢੇ ਦਸ ਵਜੇ, ਅਤੇ ਉਦੋਂ ਜਦੋਂ ਬੂਹਾ ਖੜਕਾਈ ਗਏ, ਲਾਈਟਾਂ ਉਹਨਾਂ ਨੇ ਬੰਦ ਕਰ ਲਈਆਂ ਗਲੀ 'ਚ, ਬੰਦ ਕਰਕੇ ਮੇਰੇ ਅੰਦਰ ਗਏ ਪਲਾਟ 'ਚ, ਪਲਾਟ 'ਚੋਂ ਫਿਰ ਬਾਹਰ ਆਏ, ਕੋਠੀ ਦਾ ਬਾਹਰ ਖੜਕਾਇਆ।
ਹੂੰ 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 ਹੂੰ
ਜਦੋਂ ਮੈਂ ਬਾਹਰ ਆਈ ਵੀ ਜੀ ਕੌਣ ਹੋ?
ਹੂੰ
ਹੌਲੀ ਬੋਲੇ, ਬਾਹਰ ਖੋਲ੍ਹੋ। ਮੈਂ ਕਿਹਾ ਵੀਰੇ ਕੌਣ ਹੋ? ਮੈਂ ਉੱਚੀ ਬੋਲੀ।
ਹੂੰ
ਕਹਿੰਦੇ ਕਿ ਵੀ ਤੁਸੀਂ ਬਾਹਰ ਖੋਲ੍ਹੋ, ਮੈਂ ਐਸ ਐਚ ਓ ਸਾਹਿਬ ਹਾਂ। ਸਿਵਲ ਦੇ ਵਿੱਚ ਐਸ ਐਚ ਓ ਸਾਹਿਬ ਨਿਰਮਲਜੀਤ ਹੈ ਅਤੇ ਜਸਪਾਲ ਸਿੰਘ ਸਿਵਲ 'ਚ ਨੇ, ਜਿਹੜੇ ਗਨਮੈਨ ਆ ਉਹਨਾਂ ਦੇ ਵਰਦੀ।
ਹੂੰ ਜੀ ਜੀ ਜੀ। ਸੋਨੂੰ ਸਵੇਰੋਂ ਘਰੋਂ ਚੱਕ ਕੇ ਥਾਣਾ ਸਿਟੀ ਟੂ ਦੇ ਵਿੱਚ ਲਿਆਂਦਾ ਜਾਂਦਾ ਤੇ ਸਵੇਰ ਤੋਂ ਲੈ ਕੇ ਯਾਨੀ ਕਿ ਸ਼ਾਮ ਦੇ ਸਾਢੇ ਸੱਤ ਵਜੇ ਤੱਕ ਫੀਡ ਨਹੀਂ ਦਿੱਤੀ ਜਾਂਦੀ ਜਵਾਕ ਨੂੰ, ਉਹਦੀ ਹਾਲਤ ਜਿਹੜੀ ਗੰਭੀਰ ਹੋ ਜਾਂਦੀ ਹੈ, ਤੁਹਾਨੂੰ ਦੁਬਾਰਾ ਸ਼ਾਮ ਨੂੰ ਸਾਢੇ ਸੱਤ ਵਜੇ ਇੱਥੇ ਐਡਮਿਟ ਕਰਨਾ ਪੈਂਦਾ ਗਾ।
ਨਹੀਂ ਜੀ ਦਿੱਤੀ ਜਾਂਦੀ। ਇੱਥੇ ਐਡਮਿਟ ਕਰਨਾ ਪੈਂਦਾ। ਬੱਚੇ ਦੀ ਸ਼ੂਗਰ ਵੀ ਲੋ ਆ। ਬੱਚਾ
ਤੁਸੀਂ ਮੌਕੇ ਦਾ ਜਿਹੜਾ ਐਸ ਐਸ ਸਾਹਿਬ ਆ ਉਹਨਾਂ ਨੂੰ ਕਿਹਾ ਨਹੀਂ ਵੀ ਫੀਡ ਦੀ ਜ਼ਰੂਰਤ ਹੈ, ਅਸੀਂ ਦੋ ਦੋ ਘੰਟਿਆਂ ਬਾਅਦ?
ਅਸੀਂ ਜੀ ਬਹੁਤ ਮਿੰਨਤਾਂ ਤਰਲੇ ਕੀਤੇ, ਸਾਡੇ ਸੀ ਸੀ ਕੈਮਰੇ ਘਰ ਲੱਗੇ ਹੋਏ ਨੇ, ਅਸੀਂ ਬਹੁਤ ਉਹਨਾਂ ਕੋਲ ਕਿਹਾ ਵੀ ਸਾਨੂੰ ਉਹ ਚੁੱਕ ਲੈਣ ਦਿਓ ਫੀਡ।
ਹੂੰ ਹੂੰ
ਕਹਿੰਦੇ ਦਸ ਮਿੰਟਾਂ ਨੂੰ ਤੁਹਾਨੂੰ ਘਰੇ ਵਾਪਸ ਛੱਡ ਜਾਂਗੇ, ਇਹ ਦਸ ਮਿੰਟ ਵਾਸਤੇ ਗੱਲ ਕਰਨੀ ਹੈ।
ਜਦੋਂ ਸਵੇਰੇ ਲੈਣ ਗਏ ਨੇ, ਉਹਦੇ ਨਾਲ ਲੇਡੀ ਕਨਸਟੇਬਲ ਹੈਗੀ ਸੀਗੀ?
ਇੱਕ ਸੀਗੀ ਜੀ ਸਿਵਲ 'ਚ, ਇੱਕ ਸੀਗੀ।
ਸਿਵਲ 'ਚ ਦੀ? ਆਪਾਂ ਉਹਨੂੰ ਐ ਨਹੀਂ ਕਹਿ ਸਕਦੇ ਵੀ ਉਹ ਮੁਲਾਜ਼ਮ ਸੀਗੀ ਸਿਵਲ ਦੇ ਵਿੱਚ ਦੀ।
ਨਹੀਂ ਜੀ, ਮੇਰੇ ਗੇਟ ਤੋਂ ਅੰਦਰ ਵਾ ਕੇ ਡਰਾਇੰਗ ਰੂਮ ਦੀ ਵਿੰਡੋ ਦੇ ਵਿੱਚ ਨੂੰਹ ਨੂੰ ਵੇਖਿਆ ਉਹਨਾਂ ਨੇ ਵੀ ਅੰਦਰ ਪਈ ਹੈ, ਬੱਚਾ ਅਲੱਗ ਪਿਆ, ਕਿ ਉਹ ਬੱਚਾ ਅਲੱਗ ਰੱਖਦੇ ਸੀਗੇ, ਇਨਫੈਕਸ਼ਨ ਹੋ ਕੇ ਹਟੀ ਸੀ।
ਹੂੰ ਹੂੰ
ਪਹਿਲਾ ਬੱਚਾ ਵੀ ਦਾਖਲ ਰਿਹਾ ਦੋ ਵਾਰ ਐਡਮਿਟ।
ਹੁਣ ਗੁੜੀਆ ਦਾ ਥੋੜ੍ਹਾ ਮੋਟਾ ਸੁਧਾਰ ਹੈਗਾ ਸਿਹਤ ਦੇ ਵਿੱਚ ਕਿ ਨਹੀਂ?
ਨਹੀਂ ਜੀ, ਗੰਭੀਰ ਹੀ ਆ।
ਕੀ ਕਹਿ ਰਹੇ ਨੇ ਡਾਕਟਰ ਸਾਹਿਬ?
ਡਾਕਟਰ ਸ਼ੂਗਰ ਵੀ ਲੋ ਹੈ ਜੀ, ਬੱਚਾ ਸੀਰੀਅਸ ਹੈ, ਫੀਡ ਲੈ ਨਹੀਂ ਰਿਹਾ, ਵਾਪਸ ਆਉਂਦੀ ਹੈ ਫੀਡ ਜਦੋਂ ਅਸੀਂ ਚਮਚੇ ਨਾਲ ਦਿੰਦੇ ਹਾਂ।
ਹੋ ਸਕਦਾ ਵੀ ਇੱਥੋਂ ਐਡਮਿਟ ਕਰਨੀ ਪੈ ਜੇ ਫਰੀਦਕੋਟ ਵੱਲ।
ਕੋਈ ਕੋਈ ਪਤਾ ਨਹੀਂ ਜੀ ਹਜੇ, ਕੋਈ ਕੁਛ ਨਹੀਂ ਕਹਿ ਸਕਦੇ, ਪਰ ਸਾਡਾ ਮਨ ਹਜੇ ਬਹੁਤ ਔਖਾ।
ਠੀਕ ਹੈ। ਹੂੰ ਜੀ। ਪ੍ਰਧਾਨ ਸਾਹਿਬ ਜੀ, ਕੀ ਕਹੋਗੇ ਜੀ?
ਸੋ ਜਿਹੜਾ ਇਹ ਕੇਸ ਹੈ ਨਾ, ਇੱਕ ਗਿਣੀ ਮਿਤੀ ਸਾਹਸ ਤਹਿਤ ਕੇਸ ਹੈ ਜਿਹੜਾ ਇਹ ਲਿਆ ਗਿਆ।
ਜੀ ਜੀ।
ਅ, ਅਸੀਂ ਦਿਖਾ ਰਹੇ ਹਾਂ ਜਿਹੜੀ ਐਪਲੀਕੇਸ਼ਨ ਹੈ ਜਿਹੜਾ ਇੱਕ ਬੰਦਾ ਸਿ- ਅ, ਇਹਨਾਂ ਦਾ ਜਿਹੜਾ ਪਲਾਟ, ਉਸ ਪਲਾਟ ਨੂੰ ਢਹਾਉਣ ਦੀ ਖਾਤਰ ਗੁੰਡਾਗਰਦੀ ਕਰਦਾ, ਇਹਨਾਂ ਦੇ ਘਰੇ ਜਾ ਕੇ ਅ, ਅਣਪਛਾਤੇ ਬੰਦੇ ਲਿਜਾ ਕੇ, ਕੈਮਰੇ ਲੱਗੇ ਇਹਨਾਂ ਦੇ ਬਕਾਇਦਾ।
ਜੀ। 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 ਜੀ।
ਇਹ ਇੱਕ ਐਪਲੀਕੇਸ਼ਨ ਦੇ ਕੇ ਜਾਂਦੇ ਆ ਇਸ ਥਾਣੇ ਦੇ ਵਿੱਚ ਐਸਐਚਓ ਨੂੰ।
ਜੀ।
ਇਸ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ, ਜਦ ਕਿ ਉਸ ਤੋਂ ਬਾਅਦ ਉਹ ਕੋਈ ਅਰਜ਼ੀ ਦਿੰਦੇ ਆ ਨਹੀਂ ਦਿੰਦੇ, ਸਾਨੂੰ ਨਹੀਂ ਪਤਾ।
ਜੀ। ਜੀ।
ਉਹਨਾਂ ਦੀ ਅਰਜ਼ੀ ਤੇ ਜਿਹੜੀ ਕਾਰਵਾਈ ਕਰਨ ਤੇ ਹੈ, ਕਾਰਵਾਈ ਕੀਤੀ ਹੈਗੀ ਕਿ ਸਾਨੂੰ ਪਤਾ ਲੱਗਿਆ ਕਿ ਜਿਹੜੀ ਬੱਚੀ ਵੀਹ ਦਿਨਾਂ ਦੀ ਹੈ, ਉਹਦੀ ਮਾਤਾ ਜਿਹੜੀ ਜਾਪੇ 'ਚ ਹੈ, ਉਹਦਾ ਅਰਜ਼ੀ ਦੇ ਵਿੱਚ ਨਾਂ ਹੀ ਨਹੀਂ, ਨਾਂ ਉਹਦਾ ਵਿੱਚ ਨਹੀਂ।
ਜੀ।
ਔਰ ਜੇਕਰ ਨਾਂ ਨਹੀਂ ਤਾਂ ਉਹਨੂੰ ਥਾਣੇ ਵਿੱਚ ਕਿਸ ਕਿਸ ਗੱਲ ਤੇ ਬੁਲਾਇਆ ਗਿਆ, ਕਿਸ ਆਧਾਰ ਤੇ ਬੁਲਾਇਆ ਗਿਆ, ਸਾਨੂੰ ਸਮਝ ਨਹੀਂ ਆ ਰਹੀ।
ਜੀ।
ਉਹਨੂੰ ਨਾਲ ਥਾਣੇ 'ਚ ਬੁਲਾਇਆ ਗਿਆ, ਬੱਚੀ ਨੂੰ ਬੁਲਾਇਆ ਗਿਆ, ਇੱਥੋਂ ਤੱਕ ਕਿ ਬੱਚੀ ਨੂੰ, ਪਰਿਵਾਰ ਨੂੰ, ਸਾਰੇ ਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ।
ਜੀ।
ਹਵਾਲਾਤ 'ਚ ਬੰਦ ਕਰਕੇ ਸਬਰ ਨਹੀਂ ਆਇਆ ਤਾਂ ਫਿਰ ਸੀਆਈ ਚਲ ਗਏ।
ਜੀ।
ਸੀਆਈ ਤੋਂ ਫਿਰ ਉਹਨਾਂ ਨੂੰ ਗੇੜਾ ਘੁਮਾ ਕੇ ਫਿਰ ਅ, ਜਿਹੜਾ ਐਸਡੀਐਮ ਦੇ ਲਗੇ ਔਰ ਜ਼ਬਰਦਸਤੀ ਇਹਨਾਂ ਤੋਂ, ਪਰਿਵਾਰ ਤੋਂ ਜਿਹੜੇ ਅੰਗੂਠੇ ਲਵਾਏ ਗਏ, ਅ, ਜਿਸ ਕਰਕੇ ਅਸੀਂ ਇਸ ਦੀ ਪੂਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ, ਪੰਜਾਬ ਸਰਕਾਰ ਤੋਂ ਅ, ਮੰਗ ਕਰਦੇ ਹਾਂ ਕਿ ਜਿਹੜਾ ਉਹ ਵਿਅਕਤੀ ਹੈ ਜਿਹਨੇ ਐਡੀ ਵੱਡੀ ਸਾਜ਼ਿਸ਼ ਰਚੀ ਹੈ ਤੇ ਜਿਹਨੇ ਉਹਦਾ ਸਾਥ ਦਿੱਤਾ ਐਸਐਚਓ ਨੇ, ਉਹਨਾਂ ਦੇ ਖਿਲਾਫ ਦੋਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਇਸ ਪਰਿਵਾਰ ਨੂੰ ਇਨਸਾਫ ਮਿਲੇ।
ਜੀ। ਹੂੰ। ਹੂੰ। ਜੀ। ਜੀ।
ਅਸੀਂ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਬਿਲਕੁਲ ਥਾਣੇ ਮੂਹਰੋਂ ਨਹੀਂ ਉੱਠਾਂਗੇ। ਔਰ ਅਸੀਂ ਜਿਹੜੇ ਪੰਜਾਬ ਦੇ ਪੁਲਿਸ ਮੁਖੀ ਹੈ, ਉਹਨੂੰ ਵੀ ਇਹ ਅਪੀਲ ਕਰਾਂਗੇ ਔਰ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਤੁਰੰਤ ਇਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲ ਜੇ, ਕਿਉਂਕਿ ਹਾਲੇ ਬੱਚੀ ਜਿਹੜੀ ਹਸਪਤਾਲ ਦੇ ਵਿੱਚ ਐਮਰਜੈਂਸੀ ਕਮਰੇ ਦੇ ਵਿੱਚ ਹੈ। ਅ, ਬੱਚੀ ਦਾ ਹਾਲੇ ਕੋਈ ਭਰੋਸਾ ਨਹੀਂ ਕਿ ਬੱਚੀ ਅ, ਕਿਸ ਹਾਲਤ ਦੇ ਵਿੱਚ ਹੈ, ਕਦੋਂ ਸੁਧਾਰ ਹੋਊਗਾ, ਹੋਊਗਾ ਜਾਂ ਨਾ ਹੋਊਗਾ।
ਜੀ।
ਤਾਂ ਇਹਦਾ ਕਰਕੇ ਅਸੀਂ ਇਸ ਗੱਲ ਤੋਂ ਜਿਹੜਾ ਪੁਰਜ਼ੋਰ ਇਸ ਕੇਸ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਪੰਜਾਬ ਦੇ ਪੁਲਿਸ ਮੁਖੀ ਤੋਂ ਕਿ ਤੁਰੰਤ ਜਿਹੜਾ ਉਹਨਾਂ ਦੋਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਲਾਸਟ ਦੇ ਵਿੱਚ ਮੈਂ ਬਾਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਇਹਨਾਂ ਵੱਲੋਂ, ਉਹ ਤੋਂ ਲੈ ਕੇ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਸੀ, ਤਾਂ ਕਰਕੇ ਦੁਬਾਰਾ ਫੇਰ ਇਹਨਾਂ ਨੇ ਜਿਹੜੀ ਹੁਣ ਦੀਆਂ ਤਰੀਕਾਂ ਦੇ ਵਿੱਚ ਇਹਨਾਂ ਦੇ ਉੱਤੇ ਮਤਲਬ ਕਾਰਵਾਈ ਸ਼ੁਰੂ ਕੀਤੀ ਸੀ। ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਮਸਲੇ ਦਾ ਜਿਹੜਾ ਜਲਦੀ ਹੱਲ ਹੋਵੇ। ਜਿਹੜਾ ਛੋਟਾ ਮੈਂ ਕਹਿ ਦਈਏ ਵੀ ਸੀ ਐਮ ਭਗਵੰਤ ਮਾਨ ਦੇ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਉਹਨਾਂ ਦੇ ਰਾਜ ਦੇ ਵਿੱਚ ਕਹਿ ਦਈਏ ਵੀ ਇਹ ਗੁੰਡਾਗਰਦੀ ਹੋ ਰਹੀ ਹੈ। ਮੌਕੇ ਦੇ ਜਿਹੜੇ ਐਸ ਐਸ ਸਾਹਿਬ ਨੇਗੇ ਥਾਣਾ ਸਿਟੀ ਟੂ ਦੇ, ਸਰੇਆਮ ਗੁੰਡਾਗਰਦੀ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।